ਲਓ ਵੀ ਚੱਕੋ ਦੋਸਤੋ, ਤੁਹਾਡੀ ਅੱਜ ਡਿਮਾਂਡ ਪੂਰੀ ਕਰਤੀ। ਕਾਫੀ ਭਰਾਵਾਂ ਦੇ ਫੋਨ ਆਉਂਦੇ, ਬਾਈ ਲੱਖੋਂ ਥੱਲੇ ਪੈਸੇ ਲਾਉਣੇ, ਚੰਗੇ ਖਾਨਦਾਨ ਦੀ, ਚੰਗੇ ਨਾਂ ਵਾਲੇ ਘੋੜੇ ਦੀ ਬੱਚੀ ਹੋਵੇ ਤੇ ਚੰਗੀਆਂ ਕੱਟ ਕੰਡੀਸ਼ਨਾਂ, ਸੁਨੱਖੀ ਹੋਵੇ, ਬਾਲ ਭੌਰੀਆਂ ਦੀ ਸਾਫ਼ ਹੋਵੇ, ਪਰ ਪੈਸੇ ਲੱਖੋਂ ਥੱਲੇ ਲਾਉਣੇ ਆ। ਤਾਂ ਦੋਸਤੋ, ਅੱਜ ਤੁਹਾਡੀ ਡਿਮਾਂਡ ਤੇ ਲੱਖੋਂ ਥੱਲੇ ਹਜ਼ਾਰਾਂ ਦੇ ਮੁੱਲ ਦੀ ਵਛੇਰੀ ਲਿਆਤੀ, ਜਿਹੜੀ ਆਪ ਵੀ ਸੁਨੱਖੀ ਆ, ਹੱਥਾਂ ਪੈਰਾਂ ਦੀ ਵੀ ਸਾਫ਼ ਆ, ਬਾਲ ਭੌਰੀਆਂ ਦੀ ਵੀ ਸਾਫ਼ ਆ ਤੇ ਨੰਬਰ 2 ਤੇ ਰੇਟ ਲੱਖੋਂ ਹਜ਼ਾਰਾਂ 'ਚ ਹਨਾ। ਪਹਿਲਾਂ ਤਾਂ ਸਵਾਗਤ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਤੇ, ਤੇ ਜਿਹੜੇ ਭਰਾ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ ਆ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਤੇ ਦੋਸਤੋ, ਨਵੀਂ ਸਵੇਰ, ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਆ। ਬੱਚੀ ਲਿਆਏ, ਜਿਵੇਂ ਆਪਾਂ ਸਾਰੀ ਇਹਦੀ ਇੰਟਰੋਡਕਸ਼ਨ ਵੀ ਰੇਟ ਹਜ਼ਾਰਾਂ 'ਚ ਉਹ ਮੂਹਰੇ ਦੱਸ ਹੀ ਦਿੱਤਾ। ਚੰਗੇ ਘੋੜੇ ਦੀ, ਨਾਮੀ ਘੋੜਾ ਰਿਹਾ ਪੂਰਾ ਚੰਗੇ ਖਾਨਦਾਨ ਚੋਂ। ਤੇ ਬਸ ਤੁਹਾਡਾ ਇੱਕ ਨਿੱਕਾ ਜਿਹਾ ਕੰਮ, ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰ ਦੇਣਾ ਜੇ ਪਸੰਦ ਆਈ ਤਾਂ। ਤੇ ਮੈਨੂੰ ਉਮੀਦ ਆ ਵੀ ਤੁਹਾਨੂੰ ਸਾਰਿਆਂ ਨੂੰ ਬੱਚੀ ਵੀ ਪਸੰਦ ਆਊ। ਤੇ ਜਿਹੜੇ ਭਰਾਵਾਂ ਨੇ ਥੋੜ੍ਹੇ ਪੈਸੇ ਲਾ ਕੇ ਚੰਗਾ ਜਾਨਵਰ ਖਰੀਦਣਾ ਹੁੰਦਾ, ਉਹ ਚੈਨਲ ਸਬਸਕ੍ਰਾਈਬ ਕਰ ਲਿਓ। ਆਪਣੇ ਚੈਨਲ ਤੇ ਦੋਸਤੋ ਚੰਗੇ ਤੋਂ ਚੰਗਾ ਜਾਨਵਰ ਜਾਇਜ਼ ਰੇਟ 'ਚ ਮਿਲਦਾ ਰਹਿੰਦਾ। ਤੇ ਬਾਕੀ ਵੱਧਦੇ ਆ ਵੀਡੀਓ ਵੱਲ, ਡਿਟੇਲ ਦਿੰਦੇ ਆ ਤੁਹਾਨੂੰ ਸਾਰਿਆਂ ਨੂੰ। ਜਿਵੇਂ ਤੁਸੀਂ ਦੇਖ ਹੀ ਲਿਆ ਦੋਸਤੋ, ਨੀਲੀ ਚੰਬੀ ਬੱਚੀ ਹੈ ਜੀ, ਮਾਂ ਵੀ ਇਹਦੀ ਨੀਲੀ ਚੰਬੀ ਹੈ ਤੇ ਬੱਚੀ ਹਜੇ ਮੂੰਹੋਂ ਚੌਕੜੀ ਹੋਈ ਹੈ। ਕਹਿਣ ਦਾ ਮਤਲਬ 5 ਤੋਂ 5.5 ਮਹੀਨੇ ਇਹਦੀ ਉਮਰ ਹੋਈ ਹੈ, ਪਰ ਜਿਹੜੀ ਲੈਂਥ ਲੁੰਥ ਆ, ਹਾਈਟ ਹੂਈਟ ਸੋਹਣੀ ਕੱਢ ਰਹੀ ਹੈ ਬੱਚੀ, ਹੱਥਾਂ ਪੈਰਾਂ ਦੀ ਪੂਰੀ ਤਰ੍ਹਾਂ ਸਾਫ਼ ਆ। ਮੇਨ ਗੱਲ ਬਾਲ ਭੌਰੀਆਂ ਦੀ ਪੂਰੀ ਤਰ੍ਹਾਂ ਸਾਫ਼ ਆ। ਵੈਸੇ ਤਾਂ ਅੱਜ ਕੱਲ੍ਹ ਜ਼ਮਾਨਾ ਇਹੋ ਜਿਹਾ ਆ ਗਿਆ ਤੇ ਲੋਕ ਪੜ੍ਹੇ ਲਿਖੇ ਆ ਤੇ ਉਹ ਭੌਰੀਆਂ ਦਾ ਵਿਚਾਰ ਨਹੀਂ ਕਰਦੇ, ਪਰ ਫਿਰ ਵੀ ਜਿਹਨੇ ਪੈਸੇ ਲਾਉਣੇ ਹੁੰਦੇ ਆ ਨਾ, ਉਹਨੂੰ ਡਰ ਜਿਹਾ ਰਹਿੰਦਾ ਹੀ ਆ ਵੀ ਚੀਜ਼ ਲੈਣੀ ਹੈ ਤਾਂ ਚੰਗੀ ਲਈਏ। ਤਾਂ ਦੋਸਤੋ, ਤਾਂ ਹੀ ਆਪਾਂ ਜਾਨਵਰ ਸਾਰੇ ਹੀ ਭੌਰੀਆਂ ਦੇ ਸਾਫ਼ ਲਿਆਉਂਦੇ ਆ। ਬੱਚੀ ਪੂਰੀ ਤਰ੍ਹਾਂ ਸਾਫ਼ ਆ। ਤੇ ਪਹਿਲਾਂ ਇਹਦੇ ਖਾਨਦਾਨ ਦੀ ਗੱਲ ਕਰੀਏ ਤਾਂ ਦੋਸਤੋ, ਡੋਡਾਂ ਵਾਲਾ ਰਾਜੂ ਘੋੜਾ ਨੁਕਰਿਆਂ ਦਾ ਮੇਰੇ ਹਿਸਾਬ ਨਾਲ ਮਸ਼ਹੂਰ ਘੋੜਾ ਰਿਹਾ, ਬਹੁਤ ਵੱਡੇ ਵੱਡੇ ਘੋੜੇ ਪੈਦਾ ਕੀਤੇ ਉਹਨੇ ਤੇ ਉਹਨੂੰ ਅੰਬਾਨੀ ਹੁਣੇ ਲੈ ਗਏ ਸੀ। ਤੇ ਉਹਦਾ ਅਗਾਂਹ ਬੱਚਾ ਰਾਜੂ ਡੋਡ ਦੀ ਆ ਪੋਤੀ ਆ, ਬੱਚਾ ਸੀ ਬਾਈ ਸਿਮਰੇ ਹੁਣਾਂ ਕੋਲ ਜੈਤੋ ਦੇਵਸਾਨ ਘੋੜਾ, ਹੁਣ ਤਾਂ ਨਹੀਂ ਰਿਹਾ ਜੀ, ਮਗਰ ਜੇ ਬੱਚਾ ਘੋੜਾ ਚੜ੍ਹਾਈ ਕਰ ਗਿਆ, ਪਰ ਉਹਦੇ ਬੱਚੇ ਬੁੱਚੇ ਬਹੁਤ ਚੰਗੇ ਆਏ। ਉਹਨਾਂ 'ਚੋਂ ਇੱਕ ਬੱਚੀ ਇਹ ਤੁਹਾਡੇ ਸਾਹਮਣੇ ਖੜ੍ਹੀ ਆ, ਜੈਤੋ ਵਾਲੇ ਦੇਵਸਾਨ ਘੋੜੇ ਦੀ ਦੋਸਤੋ, ਨੁਕਰੇ ਘੋੜੇ ਦੀ ਬੱਚੀ ਆ ਤੇ ਮਾਂ ਇਹਦੀ ਨੀਲੀ ਚੰਬੀ ਸੀ। ਤੇ ਬੱਚੀ 'ਚ ਆਪ ਦੀਆਂ ਕੁਆਲਿਟੀਆਂ ਬਹੁਤ ਆ। ਦੇਖੋ ਜਿਵੇਂ ਲੈਂਥ ਲੁੰਥ ਹੋਈ, 4-5 ਮਹੀਨੇ ਮੰਨ ਲਓ, 5 ਤੋਂ 5.5 ਮਹੀਨੇ ਇਹਦੀ ਉਮਰ ਆ, ਪਰ ਲੈਂਥ ਲੁੰਥ ਬਹੁਤ ਚੰਗੀ, ਸੰਭੀ ਵੀ ਚੰਗੀ ਹੋਈ, ਪੁੱਠਾ ਪਾਠਾ ਸੋਹਣਾ। ਤੇ ਗਰਦਨ ਦੇਖੋ ਇੱਕ ਚੀਜ਼ ਲੰਬੀ ਆ ਨਾ, ਆਮ ਜਾਨਵਰ ਨਾਲੋਂ ਗਰਦਨ ਵੀ ਲੰਮੀ ਆ, ਕੰਨ ਕੰਡੀਸ਼ਨ ਵਧੀਆ, ਕੁੰਡੀ ਵਾਲਾ ਕੰਨ ਆ, ਸੋਹਣਾ ਕੰਨ ਆ।
ਬਾਕੀ ਚੰਬਾਪਣ ਬਹੁਤ ਆ, ਚਾਰੇ ਲੱਤਾਂ ਪੂਰੀਆਂ ਪੂਰੀਆਂ ਚਿੱਟੀਆਂ, ਸਾਰੇ ਢਿੱਡ 'ਚ ਵੀ ਦੇਖ ਲਓ ਵਾਲ ਚਿੱਟੇ ਹੀ ਆ ਤੇ ਮੱਥਾ ਸਾਰਾ ਚਿੱਟਾ। ਮੰਨ ਲਓ 100% ਮੂਹਰੇ ਨੇ ਨੁਕਰੇ ਬੱਚੇ ਦੇਣੇ ਆ। ਸੋ ਜਿਹਨੇ ਨੁਕਰੇ ਬੱਚੇ ਲੈਣ ਦਾ ਚਾਹਵਾਨ ਹੋਵੇ, ਚੰਗੀ ਵਛੇਰੀ ਭਾਲਦਾ ਹੋਵੇ, ਹਜ਼ਾਰਾਂ 'ਚ ਮੁੱਲ ਭਾਲਦਾ ਹੋਵੇ, ਤਾਂ ਆਹ ਵੀਡੀਓ ਪੂਰੀ ਦੇਖ ਲਈ ਤੁਸੀਂ। ਤੇ ਰੇਟ ਆ ਜਿਹੜਾ ਆਪਾਂ ਤੁਹਾਨੂੰ ਆਈਡੀਆ ਦੇਤਾ ਵੀ ਲੱਖੋਂ ਥੱਲੇ ਆ। ਜੇ ਕਿਸੇ ਨੇ ਲੱਖੋਂ ਥੱਲੇ ਲਾਉਣਾ ਹੋਇਆ ਤੇ ਬੱਚੀ ਪਸੰਦ ਹੋਈ ਤਾਂ ਨੰਬਰ ਮੈਂ ਬੋਲ ਦਿੰਦਾ, 6239154544, 98555 99017। ਦਿਓ ਇਜਾਜ਼ਤ, ਮਿਲਦੇ ਨਵੀਂ ਵੀਡੀਓ।